ਜਿੰਦਾ ਜਿੰਦਾ ਪਾਉਂਦਾ ਹੈ ਜਰੂਰ ਕਰਦਾ ਹੈ ਜਿੰਦਾ ਕੱਢੀ ਨੂੰ ਇਹ ਰਵਿਸ਼ੋਦਜੀ ਆਪਾਂ ਕੰਪਲੈਸਰ ਲੈ ਚਾਹ ਦਰ ਲਈਆ ਮਾਦ ਦਰ ਲਈਆ ਕੀ ਨਾਮ ਸੀ ਇਹ ਹਰਜਿੰਦਰ ਸਿੰਘ ਕੀ ਨਾਮ ਦਾ ਮੁੰਡਾ ਫੋਨ ਲਾਇਆ ਤੁਹਾਡੇ ਮੇਰਾ ਬੇਟਾ ਜੀ ਛੋਟਾ ਕੀ ਨਾਮ ਸੀ ਕਿੰਨੀ ਉਮਰ ਸੀ ਨਵਜੋਤ ਨੂੰ ਨਮ ਜੋਦੋ ਨਾ ਹੀ 17 ਸਾਲ ਦੀ ਉਮਰ ਹੈ ਤੇ ਕਿਵੇਂ ਪਤਾ ਲੱਗੇ ਤੁਹਾਨੂੰ ਕਿਵੇਂ ਹੋਇਆ ਸੰਦ ਘਾਰੇ ਕਾ ਗਈ ਸੀ ਘੁੰਮਣ ਚੱਲੇ ਆ ਮੈਂ ਬੱਚੇ ਆਪਣੇ ਦੋਸਤਾਂ ਨਾਲ ਟਿੰਡਾ ਨਾਲ ਕਹਿ ਕੇ ਚਲਾ ਗਿਆ ਤੇ ਦੋ ਦਿਨ ਦਿਨ ਸਾਨੂੰ ਘਰ ਆਇ ਨਹੀਂ ਸਾਨੂੰ ਪਤਾ ਕਰਿਆ ਨਹੀਂ ਪਤਾ ਲੱਗਾ ਮੇਰੇ بڑے ਬੇਟੇ ਕਿਸੇ ਯਾਰ ਦੋਸਤ ਨੇ ਦੱਸਿਆ ਤੇ ਆਪਣੇ ਭਰਾ ਕਿਤੇ ਇਹ ਕਹਿੰਦਾ ਘੁੰਮਣ ਗਿਆ ਹੋਇਆ ਇਹਦਾ ਘੁੰਮਣਾ ਨਹੀਂ ਉਹਨੇ ਹਾਸਾ ਹੋ ਗਿਆ ਤੇ ਅਸੀਂ ਚਲ ਭੱਜ ਦੌੜ ਕਰੀ ਕਾਫੀ ਸਾਨੂੰ ਰੇਲਵੇ station ਤੋਂ ਪਤਾ ਲੱਗਾ ਕਿ ਤੁਹਾਡਾ ਮੁੰਡਾ ਲੱਣੇ ਤੇ ਪਾਇਆ ਗਿਆ ਕਿ ਤੁਸੀਂ ਇਸੇ ਕਮਨ ਗਿਆ ਕਿ ਤੁਸੀਂ ਕੀ ਕੀ ਕਿਆ ਸੀ ਮੈਂ ਅੰਬਰ ਸਰਵ ਕੋ ਘੁੰਮ ਚੱਲਣਾ ਆਪਣੇ ਯਾਰੋ ਦੋਸਤਾਂ ਨਾਲ ਤਿਗਰੇ ਯਾਰ ਦੋਸਤ ਵੀ ਦਿਨ ਆਪਣੀ ਨਾਲ ਹੀ ਪੜਦੇ ਜੀ ਕਿ ਤੇ ਨਾਲ ਯਾਰੋ ਦੋਸਤਾਂ ਨੂੰ ਜਨਮ ਦਿਨ ਮਨਾਇਆ 24 ਤਰੀਕ ਨੂੰ ਜਨਮ ਦਿਨ ਸੀ ਉਹਦਾ ਇਕੱਠੇ 24 ਜਨਮ ਮਨਾਇਆ ਇਕੱਠੇ ਰਹੇ ਆ ਫੇਰੇ ਹੋਰ ਮੁੰਡਾ ਕਹਿੰਦਾ ਮੇਰਾ ਰਾਜਪੁਰ ਚੱਲਣਾ ਪਤਨ ਘੁੰਮ ਚੱਲਣਾ ਹੈ ਜਨਮ ਦਿਨ ਕਿਹਾ ਸੀ ਯਾਰ ਦੋਸਤਾਂ ਨੂੰ ਇੱਨੇ ਮੇਰੇ ਆਪਣੇ ਮੁੰਡੇ ਨੇ ਮੌਜੂਦ ਨੇ ਮੌਜੂਦ ਤੇ ਫਿਰ ਹਮ ਕੀ ਕਹਿਣਾ ਚਾਹੁੰਦੇ ਕਿਹੜੇ ਕਿਹੜੇ ਬੰਦੇ ਆ ਕਿ ਤੁਹਾਨੂੰ ਮੈਂ ਪਛਾਣ ਕੋਣ ਲੱਗੇ ਜੀ ਹਾਂਜੀ ਇੱਕ ਮੁੰਡਾ ਉਹਨਾਂ ਨੇ ਫੜਿਆ ਵੀ ਸੀ ਤੇਰੇ ਪ ਅਸੀਂ ਦੋਨਾਂ ਨੇ ਲੈਣ ਦੇ ਪਾਇਆ ਉਹਨੂੰ ਕਿ ਮੈਂ ਉਹਦੀ ਦਿੱਤਾ ਹੋੜੀਆਂ ਪਰ ਪੁਲਿਸ ਵਾਲਿਆਂ ਨੇ ਛੱਡਤਾ ਕਹਿੰਦੇ ਉਹ ਨਾਮ ਵਾਲਕਾ ਆਪਾਂ ਉਹਨੂੰ ਕੋਡ ਚ ਗਵਾ ਬਣਾਵਾ ਲਈ ਨਹੀਂ ਯਾਰ ਤੁਸੀਂ ਨਹੀਂ ਮਾਰੇ ਉਹ ਤੇ ਯਾਰ ਦੋਸਤ ਜਿਹੜਾ ਮੁੰਡਾ ਫੜਿਆ ਸੀ ਉਹਨੂੰ ਦੱਸਿਆ ਕਿ ਕਿਉਂ ਮਾਰੇ ਗਈ ਮਸ਼ੇਦ ਕਰਦੇ ਸੀ ਕਿ ਕੀ ਕਾਰਨ ਕੀ ਸੀ ਕਿ ਮਾਰਨ ਦਾ ਇਹ ਕਾਰਨ ਉਹ ਕਹਿੰਦੇ ਸਾਨੂੰ ਕੋਈ ਪਤਾ ਨਹੀਂ ਲੱਗ ਰਿਹਾ ਸ਼ਾਇਦ ਉਹ 모ਬਾਈਲ ਸੀ 45000 ਰੁਪਏ ਬੜਾ ਐਪਲ ਦਾ ਕੋਈ ਕਹਿੰਦਾ ਉਹਦੇ ਕਰਕੇ ਮਾਰੇ ਕਿਉਂਕਿ ਸਾਫ ਜਾਂਦੇ ਉਹ ਮੁੰਡਾ ਕਹਿੰਦਾ ਕਿ ਮੈਨੂੰ ਡਰਾ ਰਿਆ ਸੀ ਕਿ ਤੂੰ ਕਿਸੇ ਬੋਲਿਆ ਮੈਂ ਤੈਨੂੰ ਮਾਰ ਦਾਂਗਾ ਇਕ ਇਨਸਾਫ ਮੰਗਦਾ। ਇਹ ਕਿ ਮੇਰੇ ਬੱਚੇ ਨੂੰ ਬਸ ਉਧਰ ਲਾਜੀ ਮੇਰੇ ਬੱਚੇ ਨਾਲ ਹੋਇਆ ਗਿਆ ਇਨਸਾਫ ਵੀ ਮਿਲ ਜਾਵੇ। ਹੋਰ ਤਾਂ ਮੈਨੂੰ ਕੁਝ ਨਹੀਂ ਚਾਹੀਦਾ। ਹਾਂ ਸਰ 10 ਜੁਲਾਈ ਕੋ ਡੈੱਡ ਬੋਡੀ ਮਿਲਿਸ਼ਰੀ ਰਾਜਪੁਰੇ ਤੋਂ ਕੀ ਕੇਸ ਕੀ ਹੈ ਕੀ ਮੈਟਲ ਕੀ ਹੈ? ਇਹ ਮਿਤੀ 25 26 3 2025 ਦੀ ਦਰਮਿਆਨੀ ਰਾਤ ਨੂੰ ਸਾਨੂੰ ਰਾਜਪੁਰਾ ਚੌਕੀ ਵਿੱਚ ਮੈਸੇਜ ਆਇਆ ਸੀਗਾ ਵੀ ਕਿਲੋਮੀਟਰ ਨੰਬਰ 291 ਤੇ ਇੱਕ ਡੈੱਡ ਬੋਡੀ ਪਈ ਹੈ ਜਿਸ ਤੇ ਸਾਡਾ ਏਐਸ ਸੁਖਮਨ ਸਿੰਘ ਮੌਕੇ ਤੇ ਕਾਰਵਾਈ ਕਰਨ ਗਿਆ ਸੀ। ਮ੍ਰਿਤਕ ਦੀ ਉਹਦੀ شناخت ਨਹੀਂ ਹੋ ਸਕੀ ਸੀ ਤੇ ਉਹਦੇ ਪੇਟ ਤੋਂ ਮਤਲਬ ਕੱਟ ਕੇ ਦੋ ਹਿੱਸਿਆਂ 'ਚ ਬੋਡੀ ਮਿਲੀ ਸੀ ਤੇ ਉਹਦੇ ਛਾਤੀ ਵਗੈਰਾ ਤੇ ਕੋਈ ਜ਼ਖਮ ਜਿਹਾ ਸੀ ਉਸ ਤੋਂ ਬਾਅਦ ਅਸੀਂ ਇਹਦੀ شناخت ਕਰਨ ਲਈ ਕਾਹੇ ਪ੍ਰਾਲੀ ਕੀਤੇ ਤੇ ਥਾਣੇ ਵਿੱਚ ਹੋਰ ਕਲੋਨੀਆਂ ਵਿੱਚ ਬਸਤੀਆਂ ਵਿੱਚ ਤੇ ਪੋਸਟਰ ਲਗਾਏ ਮ੍ਰਿਤਕ ਦੀ ਮੌਤ ਬਾਰੇ ਦੱਸਿਆ ਲੋਕਾਂ ਨੂੰ ਫਿਰ 30 ਤਰੀਕ ਨੂੰ ਹਰਜਿੰਦਰ ਸਿੰਘ ਨੇ ਸਾਨੂੰ ਮਿਲਿਆ ਸੀਗਾ ਉਨੇ ਦੱਸਿਆ ਵੀ ਉਹਦਾ ਲੜਕਾ ਜਿਹਦਾ 24 ਦੀ ਮਾਰਚ ਨੂੰ ਮਤਲਬ ਬਰਥਡੇ ਸੀਗਾ ਤੇ ਸਾਰੇ ਬੱਚਿਆਂ ਨੇ ਉਹਦਾ ਬਰਥਡੇ ਵਗੈਰਾ ਮਨਾਇਆ ਤੇ ਪਾਰਟੀ ਪੁੱਟੀ ਕੀਤੀ ਇਹਨਾਂ ਨੇ ਤੇ 25 ਤਰੀਕ ਨੂੰ ਉਹ ਘਰੋਂ ਕਹਿ ਕੇ ਗਿਆ ਸੀ ਕਿ ਮੈਂ ਘੁੰਮਣ ਫਿਰਣ ਜਾਣਾ ਹਰਦੁਆਰ ਸਾਈਟ ਤੇ ਅ ਉਸ ਤੋਂ ਬਾਅਦ ਉਹਨੇ ਉਹਨੇ ਘਰ ਦੇ ਨੂੰ ਫੋਨ ਵੀ ਕਰਕੇ ਦੱਸਿਆ ਵੀ ਮੈਂ ਹਰਦੁਆਰ ਨਹੀਂ ਗਿਆ ਮੈਂ ਵਾਪਸ ਆ ਰਿਹਾ ਹਾਂ ਪਰ ਵਾਪਸ ਨਹੀਂ ਆਇਆ ਤੇ ਉਸ ਦੀ ਇਹਨਾਂ ਨੇ ਤਲਾਸ਼ਗੈਰਾ ਕੀਤੀ ਜੋ ਦਰਾਨੇ ਤਫਤੀਸ਼ ਅਸਾਨੂੰ ਪਤਾ ਲੱਗਿਆ ਵੀ ਇਹਦਾ ਜਿਹੜਾ ਮਰਨ ਵਾਲੇ ਦਾ ਦੋਸਤ ਸੀ ਅਮਨ ਜੋਤ ਸਿੰਘ ਉਰਫ ਮੱਟੂ ਉਹ ਇਸ ਨੂੰ ਮੋਬਾਈਲ ਫੋਨ ਇਹਦਾ ਮਤਲਬ ਸਨੇਚ ਕਰਨ ਖੋਣ ਦੀ ਨੀਤ ਨਾਲ ਇਹਨੂੰ ਉਸ ਨੇ ਰੇਲਵੇ ਟ੍ਰੈਕ ਤੇ ਰਿਹਾ ਜਾ ਕੇ ਇਹਦਾ ਮਰਡਰ ਕੀਤਾ ਤੇ ਇਹਦਾ ਮੋਬਾਈਲ ਫੋਨ ਖੋ ਰਿਆ ਜੋ ਅਮਨ ਬਲੋੜ ਦਾ ਮੋਬਾਈਲ ਖੋਇਆ ਗਿਆ ਸੀ ਉਹ ਬਰੰਧ ਹੋ ਗਿਆ ਦੋਸ਼ੀ ਸੀ ਗ੍ਰਫਤਾਰ ਕਰ ਲਿਆ ਤੇ ਜੋ ਜੁਵਨਾਈਲ ਹੈ ਤੇ ਜਿਸ ਨੂੰ ਅੱਜ ਜੋਵਨਾਈਲ ਜਸਟਿਸ ਬੋਰਡ ਦੇ ਪੇਸ਼ ਕੀਤਾ ਜਾ ਰਿਹਾ ਤੇ ਤਫਤੀਸ਼ ਕੀਤੀ ਗਈ ਫੋਨ ਕੀ ਰਸੀਦ ਵਿੱਚ ਦੋਸ਼ੀ ਸੀ ਕਿੰਨੀ ਉਮਰਾਂ ਨੇ ਇਹਨਾਂ ਦੀ ਦੋਸ਼ੀ ਦੇ ਵਿੱਚ ਇੱਕੋ ਹੀ ਹੈ ਜੁਵਨਾਈਲ ਤੇ ਉਮਰ ਉਹਦੀ ਹਜੇ 16 ਸਾਲ ਤੋਂ ਘੱਟ ਹੂੰ ਫੋਨ ਖਰਾਸੀ ਨਾਲ ਕੋ ਜਿਹੜਾ ਫੋਨ ਦੀ ਕਸ਼ੀਤੀ ਉਹਨੇ ਆਈਫੋਨ 11 ਸੀ ਆਈਫੋਨ 11 ਕਿੰਨੇ ਬੰਦੇ ਇਨਵੋਲਵ ਸੀ ਕੱਲਾ ਬੰਦਾ ਨੇ ਵਾਰਤਾ ਦਿੱਤੀ ਹੈ ਕਿ ਨੇ ਨਾਲ ਉਹਨਾਂ ਹੋਰ ਸਾਥੀ ਵੀ ਸੀ ਦੇ ਜਿਹੜਾ ਇੱਕ ਅ ਜਿਸ ਬੰਦੇ ਨੇ ਇਹਨਾਂ ਦੇ ਵਾਰਸ ਮਰਦੇ ਵਾਰਸ ਨੂੰ ਸਾਰੀ ਗੱਲ ਦੱਸੀ ਹੈ ਉਸ ਨੂੰ 1000 ਰੁਪਏ ਦਾ ਲਾਲਚ ਦੇ ਕੇ ਇਹ ਕਹਿ ਕੇ ਨਾਲ ਲੈ ਗਿਆ ਸੀਗਾ ਵੀ ਤੂੰ ਮੇਰੇ ਨਾਲ ਚੱਲ ਮੈਂ ਤੈਨੂੰ 1000 ਰੁਪਏ ਦਵਾਂਗਾ ਤੇ ਥੋੜਾ ਕੰਮ ਜਾ ਕੇ ਆਣਾ ਤੇ ਉੱਥੇ ਜਾ ਕੇ ਨੇ ਮਤਲਬ ਉਹਨੂੰ ਡਰਾਇਆ ਬੱਚਾ ਸੀ 14 ਸਾਲ ਦਾ ਉਹਨੂੰ ਡਰਾ ਧਮਕਾ ਕੇ ਤੇ ਇਹਨਾਂ ਬੋਡੀ ਨੂੰ ਉਹਦੇ ਤੇ ਟਰੈਕਟਰ ਖਾਦਦੇ ਇਹਨਾਂ ਉਹਦੇ ਬਾਰਤਾਂ ਦਿੰਨਾ ਬੱਚਾ ਕਿ ਤੁਹਾਨੂੰ ਲੱਗਦੀ ਕਿਸੇ ਕਿਸੇ ਹੋਰ ਟੀਮ ਨਾਲ ਕਿਸੇ ਹੋਰ ਨਾਲ ਜੁੜਿਆ ਹੋ ਸਕਦਾ ਕਿ ਇਹ ਨਹੀਂ ਵੱਡੀ ਬਾਤਾਂ ਦਿੰਨਾ ਇੱਕ ਮਰਡਰ ਕਰਨਾ ਇੱਕ ਛੋਟੇ ਬੱਚੇ ਦੀ ਗੱਲ ਨਹੀਂ ਇਹਨਾਂ ਦਿਮਾਗ ਸਾਤੇ ਰਹਿਣਾ ਇਹਦੇ ਕੋਈ ਪਹਿਲਾਂ ਵੀ ਕੋਈ ਮਾਮਲਾ ਚੱਲ ਰਿਹਾ ਹੋਣੀ ਹੈ ਕੋਈ ਪਹਿਲਾਂ ਕੋਈ ਨਿਸ਼ਾਨੀ ਦਿੱਤੀ ਸੀ ਕਿਵੇਂ ਆ ਇਹਦੇ ਦੱਸਣ ਦਾ ਕਹੇ ਨਸ਼ਾ ਕਰਨ ਦਾਦੀ ਹੈ ਤੇ ਇਹਦੇ ਖਿਲਾਫ ਜਿਹੜੇ ਦਰਜ ਮੁਕਤ ਦੇ ਬਾਰੇ ਪਤਾ ਜੋਹੀ ਕੀਤੀ ਜਾਊਗੀ ਵੀ ਕਿਹੜੇ-ਕਿਹੜੇ ਮੁਕਤਨ ਦਰਜ ਨੇ ਕੀ ਕਿਸੇ ਹੋਰ ਕਿਸੇ ਤੇਜ਼ ਬੰਦੇ ਨਾਲ ਸ਼ਰਾਤੀ ਦਿਮਾਗ ਨਾਲ ਤਨੀ ਜੁੜਿਆ ਇਸ ਬਾਰੇ ਇਨਵੈਸਟੀਗੇਸ਼ਨ ਕੀਤੀ ਜਾਊਗੀ ਵੀ ਤੁਸੀਂ ਕਹ ਰਹੇ ਹੋ ਕਾਰਨ ਮੋਬਾਈਲ ਦਾ ਸੀਗਾ ਤੇ ਇਹ ਤੁਹਾਨੂੰ ਅਪਸ਼ਟ ਆਈ ਆਪਸ ਕਿਵੇਂ ਕਿਤੇ ਸਕੂਲ ਨੂੰ ਵਿੱਚ ਪੜਦੇ ਸੀ ਜਾਂ ਕਿਸੇ ਅਕੇ ਯਾਰ ਦੋ ਯਾਰ ਦੋਸਤ ਨੂੰ ਮਿਲੇ ਸੀਗੇ ਇਹ ਅਸਲ ਚ ਪੇਸ਼ੀ ਸੀ ਦੀ 25 ਤਰੀਕ ਨੂੰ ਕੋਰਟ ਵਿੱਚ ਕਿਸੇ ਅਮਨ ਦੀ ਇਸੇ ਮਗਦਮੇ ਵਿੱਚ ਪੇਸ਼ੀ ਸੀ ਦੀ ਕੋਰਟ ਚੋਂ ਪੇਸ਼ੀ ਮੁਕਤਨ ਆਇਆ ਸੀਗਾ ਇੱਕ ਦਿਨ ਪਹਿਲਾਂ ਆ ਗਿਆ ਸੀਗਾ ਇਹ 24 ਤਰੀਕ ਨੂੰ 24 ਨੂੰ ਪਹਿਲਾਂ ਇਹਦਾ ਬਰਥਡੇ ਮਨਾਇਆ ਮੁੰਡੇ ਦਾ ਮਰਨ ਵਾਲੇ ਦਾ ਤੇ ਉਸ ਤੋਂ ਬਾਅਦ ਇਹ ਚਲਾ ਗਿਆ ਕੋਰਟ ਵਿੱਚ ਪੇਸ਼ੀ ਮੁਕਤਨ ਤੋਂ ਬਾਅਦ ਇਹ ਰਾਜਪੁਰਾ ਲੈ ਗਿਆ ਸੀ ਇਸ ਤੋਂ ਪਹਿਲਾਂ ਹੀ ਕਾਫੀ ਪਰਚੇ ਦਰਜ ਨੇ ਕਿਉਂ ਪੇਸ਼ੀ ਦੇ ਕੇ ਪੇਸ਼ੀ ਦਾ ਮਤਲਬ ਕੋਈ ਪਰਚਾ ਹੋਵੇ ਹਾਂ ਹਾਂ ਇਸ ਬਾਰੇ ਰਿਕਾਰਡ ਹਾਸਲ ਕੀਤਾ ਜਾਊਗਾ ਥਾਣੇ ਤੋਂ ਤੇ ਹੁਣ ਕਿੱਦਾਂ ਦੀ ਹੁਣ ਰਿਮਾਂਡ ਕਿੱਥੇ ਜਾ ਰਿਹਾ ਕਿੱਦਿਆਂ ਨੂੰ ਕਿੱਥੇ ਜਾ ਰਿਹਾ ਨਹੀਂ ਜੁਵినਾਈਲਾ ਇਹਨੂੰ ਮਾਨਯੋਗ ਤਾਲਤ ਵਿੱਚ ਪੇਸ਼ ਕਰਕੇ ਇਹਦਾ أنا لكم حاسس